ਆਪਣੇ ਚੈਨਲ ਚਹਿਲ ਡੇਅਰੀ ਫਾਰਮ 'ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਵੋ, ਦੋਸਤੋ, ਜਿਵੇਂ ਕਿ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰੀ ਸੀ ਕਿ ਡੇਅਰੀ ਫਾਰਮ ਜਿਹੜਾ ਵੀ ਵੀਰ ਕਰਨਾ ਚਾਹੁੰਦਾ ਹੈ, ਉਹਦੇ ਲਈ ਕਿਹੜੇ-ਕਿਹੜੇ ਸਟੈਪ ਜ਼ਰੂਰੀ ਨੇ। ਆਪਾਂ ਵਿਸਤਾਰ ਪੂਰਵਕ ਤੁਹਾਡੇ ਨਾਲ ਗੱਲਬਾਤ ਅਗਲੀਆਂ ਵੀਡੀਓ 'ਚ ਕਰਾਂਗੇ, ਪਰ ਆਪਾਂ ਸ਼ਾਰਟ ਵੀਡੀਓ 'ਚ ਇਹ ਤੁਹਾਨੂੰ ਦੱਸਿਆ ਸੀ ਵੀ ਪਹਿਲਾ ਸਟੈਪ, ਦੂਜਾ ਸਟੈਪ ਅਤੇ ਤੀਜਾ ਸਟੈਪ ਕੀ ਨੇ। ਪਹਿਲਾ ਸਟੈਪ ਆਪਾਂ ਦੁਬਾਰੇ ਦੁਹਰਾ ਦਿੰਦੇ ਹਾਂ ਜੀ, ਸ਼ੈੱਡ ਵਾਲਾ ਸੀ, ਮੈਨੇਜਮੈਂਟ ਵਾਲਾ ਸੀਗਾ ਆਪਣਾ। ਦੂਸਰਾ ਸੀਗਾ ਵੀ ਗਾਵਾਂ ਕਿੱਥੋਂ ਲੈਣੀਆਂ ਅਤੇ ਕਿਹੋ ਜਿਹੀਆਂ ਲੈਣੀਆਂ ਨੇ। ਅਤੇ ਤੀਸਰਾ ਮੇਨ ਸਟੈਪ ਜਿਹੜਾ ਆ ਗਿਆ ਜੀ ਇਹਨਾਂ ਦੀ ਫੀਡ ਵਾਲਾ, ਵੀ ਆਪਾਂ ਪਸ਼ੂਆਂ ਨੂੰ ਫੀਡ ਕਿਹੜੀ ਪਾਉਣੀ ਹੈ, ਮੁੱਲ ਦੀ ਫੀਡ ਪਾਉਣੀ ਹੈ, ਆਪਦੀ ਤਿਆਰ ਕਰਕੇ ਫੀਡ ਪਾਉਣੀ ਹੈ, ਕਿੰਨੀ ਕੁ ਵਧੀਆ ਕੰਪਨੀ ਦੀ ਆਪਾਂ ਫੀਡ ਇਹਨਾਂ ਨੂੰ ਪਾ ਸਕਦੇ ਹਾਂ। ਕਿਉਂਕਿ ਜਿਹੜੇ ਇਹ ਤਿੰਨੇ ਸਟੈਪ ਨੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ ਜੀ। ਜੇ ਇਹਨਾਂ ਵਿੱਚੋਂ ਆਪਾਂ ਇੱਕ ਵੀ ਸਟੈਪ ਸਹੀ ਤਰ੍ਹਾਂ ਨਾਲ ਨਹੀਂ ਕਰਾਂਗੇ ਤਾਂ ਉੱਥੇ ਆਪਣਾ ਫਰਕ ਪੈ ਜਾਊਗਾ। ਹਾਂ, ਇਹਨਾਂ ਵਿੱਚੋਂ ਇਕੱਲਾ ਮੈਨੇਜਮੈਂਟ ਦਾ ਜਾਂ ਆਪਾਂ ਸ਼ੈੱਡ ਦਾ ਆਪਣੇ ਆਧਾਰ 'ਤੇ ਪਾ ਸਕਦੇ ਹਾਂ, ਵੀ ਆਪਾਂ ਛੋਟਾ ਕੰਮ ਤੋਰਨ ਵਾਸਤੇ ਪਲੇਟਾਂ ਪਾ ਸਕਦੇ ਹਾਂ, ਸਿਰਕੀ ਦਾ ਬਰਾਂਡਾ ਪਾ ਸਕਦੇ ਹਾਂ, ਉੱਥੇ ਬਾਹਲਾ ਖਰਚ ਕਰਨ ਦੀ ਆਪਾਂ ਨੂੰ ਲੋੜ ਨਹੀਂ। ਪਰ ਗਾਵਾਂ 'ਤੇ ਫੀਡ ਸਾਰਿਆਂ ਨਾਲੋਂ ਜ਼ਰੂਰੀ ਹੈ ਵੀ ਆਪਾਂ ਫੀਡ ਕਿਹੜੀ ਪਾਉਣੀ ਹੈ, ਕਿਉਂਕਿ ਜਿਹੜੇ ਫੀਡ ਫਾਰਮੂਲੇ ਹੁੰਦੇ ਆ ਇਹਨਾਂ ਵਿੱਚ ਆਪਾਂ ਬਾਹਲੇ ਚੈਨਲਾਂ ਦੇ ਤਕਰੀਬਨ ਹਰ ਰੋਜ਼ ਹੀ ਦੇਖਦੇ ਹਾਂ ਵੀ ਕਿਹੜੀ ਕਿਹੜੀ ਫੀਡ ਅਤੇ ਕੀ ਕੀ ਇਹਦੇ ਫਾਰਮੂਲੇ। ਆਪਾਂ ਫਾਰਮੂਲਾ ਵੀ ਤੁਹਾਡੇ ਨਾਲ ਫੀਡ ਦਾ ਸਾਂਝਾ ਕਰਾਂਗੇ ਵੀ ਆਪਾਂ ਨੂੰ ਕਿਹੜੀ ਫੀਡ ਪਾਉਣੀ ਚਾਹੀਦੀ ਹੈ, ਕਿਉਂਕਿ ਫੀਡ ਦਾ ਮੇਨ ਰੋਲ ਦੁੱਧ ਦੇ ਵਿੱਚ ਆਉਂਦਾ ਹੈ, ਜਾਂ ਇਹਨਾਂ ਦੇ ਮਿਨਰਲਸ ਵਗੈਰਾ ਜਾਂ ਜਿਹੜੇ ਆਪਾਂ ਟੌਕਸ ਆਊਟ ਜਾਂ ਹੋਰ ਕੁਛ ਵੀ ਪਾਉਂਦੇ ਹਾਂ, ਉਹ ਬਹੁਤ ਜ਼ਰੂਰੀ ਨੇ। ਕਿਉਂਕਿ ਕਈ ਫੀਡ ਬਣਾਉਣ ਵਾਲੀਆਂ ਕੰਪਨੀਆਂ ਇਹ ਕਹਿੰਦੀਆਂ ਨੇ ਵੀ ਅਸੀਂ ਫੀਡ ਦੇ ਵਿੱਚ ਇਹ ਸਾਰਾ ਕੁਛ ਪਾਉਂਦੇ ਹਾਂ, ਪਰ ਨਹੀਂ ਹੁੰਦਾ, ਇੰਨੀ ਮਾਤਰਾ 'ਚ ਨਹੀਂ ਹੁੰਦਾ। ਇਹ ਟਰੀਟਮੈਂਟ ਆਪਾਂ ਨੂੰ ਨਾਲ ਦੀ ਨਾਲ ਕਰਨਾ ਹੀ ਪੈਂਦਾ ਫੀਡ ਦੇ ਨਾਲ ਨਾਲ। ਸੋ ਜੇ ਤੁਸੀਂ ਆਪਦੀ ਫੀਡ ਬਣਾਉਂਦੇ ਹੋ ਤਾਂ ਸਾਰਿਆਂ ਨਾਲੋਂ ਬੈਸਟ ਹੈ। ਉਹਦੇ ਵਿੱਚ ਆਪਾਂ ਆਪਣੇ ਅਨੁਸਾਰ ਅਨਾਜ ਵੀ ਪਾ ਲਾਂਗੇ, ਖਲਾਂ ਵੀ ਪਾ ਲਾਂਗੇ, ਮਿਨਰਲ ਵੀ ਪੈ ਜਾਣਗੇ, ਤਾਂ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੀਆਂ ਅੱਖਾਂ ਦੇ ਸਾਹਮਣੇ ਵੀ ਜਿਹੜੀ ਇਹ ਫੀਡ ਬਣੀ ਹੈ ਬਿਲਕੁਲ ਸਹੀ ਹੈ, ਖਲਾਂ ਵਗੈਰਾ ਉਹਦੇ ਵਿੱਚ ਪੈ ਜਾਣਗੀਆਂ। ਪਰ ਜੇਕਰ ਆਪਾਂ ਫੀਡ ਕਿਸੇ ਕੰਪਨੀ ਦੀ ਮੁੱਲ ਲੈ ਕੇ ਪਾਉਂਦੇ ਹਾਂ, ਉਹਨਾਂ ਉਹ ਕੰਮ ਨਹੀਂ ਕਰਨਾ। ਜ਼ਿਆਦਾਤਰ ਜਿਹੜੀਆਂ ਮਸ਼ਹੂਰ ਕੰਪਨੀਆਂ ਨੇਗੀਆਂ ਉਹ ਦੁੱਧ ਤਾਂ ਜ਼ਰੂਰ ਵਧਾਉਂਦੀਆਂ ਨੇ, ਪਰ ਗੱਭਣ ਹੋਣ 'ਚ ਪਸ਼ੂ ਨੂੰ ਦਿੱਕਤ ਆਉਂਦੀ ਹੈ, ਪਸ਼ੂ ਰਾਜੀ ਨਹੀਂ ਹੁੰਦਾ। ਜੇਕਰ ਤੁਸੀਂ ਫੀਡ ਆਪਦੀ ਅਤੇ ਵਧੀਆ ਤਿਆਰ ਕਰਨੀ ਹੈ, ਉਹਦੇ ਨਾਲ ਦੁੱਧ ਦੀ ਮਾਤਰਾ ਵੀ ਵਧੂਗੀ, ਪਸ਼ੂ ਗੱਭਣ ਵੀ ਸਹੀ ਹੋਊਗਾ ਅਤੇ ਪਸ਼ੂ ਨੂੰ ਦੁੱਧ ਦੇਣ 'ਚ ਅਤੇ ਪਸ਼ੂ ਦੀ ਸਿਹਤ ਦੇ ਵਿੱਚ ਕੋਈ ਫਰਕ ਨਹੀਂ ਪੈਣਾ। ਸੋ ਤੀਜਾ ਸਟੈਪ ਇਹੀ ਮੇਨ ਹੈ ਵੀ ਜੇ ਤੁਸੀਂ ਫੀਡ ਬਣਾਉਣੀ ਹੈ ਤਾਂ ਆਪਦੀ ਬਣਾਓ, ਨਹੀਂ ਜੋ ਜਿਹੜਾ ਕੋਈ ਵੀਰ ਫਾਰਮ ਵਾਲਾ ਭਰੋਸੇਯੋਗ ਵੀਰ ਹੈ, ਫਾਰਮ ਵਾਲੇ ਆਪਦੀ ਫੀਡ ਤਿਆਰ ਕਰਦੇ ਹੈ ਅਤੇ ਤੁਹਾਨੂੰ ਉਹ ਦੇ ਸਕਦਾ ਹੈ ਤਾਂ ਉਹਨਾਂ ਤੋਂ ਲੈ ਲਓ, ਕਿਉਂਕਿ ਬਹੁਤ ਫਾਰਮਾਂ ਦੇ ਵਿੱਚ ਇਹ ਹੈਗਾ ਵੀ ਫੀਡ ਨਾਲੇ ਤਾਂ ਉਹ ਆਪਦੇ ਵਾਸਤੇ ਤਿਆਰ ਕਰਦੇ ਆ, ਨਾਲੇ ਸੇਲ ਕਰਦੇ ਆ। ਜੇਕਰ ਉਹੋ ਜਿਹਾ ਫਾਰਮੂਲਾ ਵੀ ਤੁਹਾਨੂੰ ਮਿਲਦਾ ਹੈਗਾ, ਉਹ ਵੀ ਬਹੁਤ ਵਧੀਆ ਹੈਗਾ। ਸੋ ਇਹ ਤਿੰਨੇ ਸਟੈਪ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਅਗਲੀ ਵੀਡੀਓ 'ਚ ਆਪਾਂ ਫਿਰ ਤੋਂ ਵਿਸਤਾਰਪੂਰਵਕ ਗੱਲਬਾਤ ਕਰਾਂਗੇ। ਜੇ ਆਪਣੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣਾ ਚੈਨਲ subscribe ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।